ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਇੱਕ ਹੀਰੇ ਬਾਰੇ, ਉਸ ਗਾਇਕ ਬਾਰੇ ਜੋ ਆਵਾਜ਼ ਦੇ ਨਾਲ-ਨਾਲ ਆਪਣੇ ਦਿਲ ਦੀ ਗਹਿਰਾਈ ਨਾਲ ਵੀ ਲੋਕਾਂ ਦੇ ਦਿਲਾਂ 'ਚ ਵੱਸ ਗਿਆ। ਹਾਂਜੀ, ਗੱਲ ਕਰ ਰਹੇ ਹਾਂ Rajveer Jawanda ਦੀ। ਦੋਸਤੋ, ਤੁਹਾਨੂੰ ਹੈਰਾਨੀ ਹੋਵੇਗੀ ਇਹ ਸੁਣ ਕੇ ਕਿ ਰਾਜਵੀਰ ਜਵੰਦੇ ਦੀ ਮਾਂ ਨੇ ਉਸ ਨੂੰ ਇੱਕ ਗੀਤ ਕਰਨ ਤੋਂ ਰੋਕਿਆ ਸੀ, ਪਰ ਰਾਜਵੀਰ ਨੇ ਫਿਰ ਵੀ ਉਹ ਗੀਤ ਕੀਤਾ ਅਤੇ ਜਦੋਂ ਉਸ ਗੀਤ ਨੂੰ ਸੁਣਿਆ ਆਪ ਹੀ ਰੋ ਪਿਆ ਸੀ ਜਵੰਦਾ। ਦੋਸਤੋ, ਗੱਲ ਕਰ ਰਹੇ ਹਾਂ ਉਸ ਗੀਤ ਦੀ ਜਿਸ ਦਾ ਨਾਮ ਹੈ ਪੁੱਤ ਮਰੇ ਨਾ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਇਹ ਗੀਤ ਜਦੋਂ ਤਿਆਰ ਹੋ ਰਿਹਾ ਸੀ, Rajveer Jawanda ਨੇ ਆਪ ਹੀ ਕਿਹਾ ਸੀ, ਜਦੋਂ ਮੈਂ ਸਟੂਡੀਓ ਵਿੱਚ ਇਹ ਗੀਤ ਸੁਣਿਆ ਮੈਂ ਆਪ ਹੀ ਕਈ ਵਾਰ ਰੋ ਪਿਆ ਸੀ। ਉਹ ਗੀਤ ਇੱਕ ਮਾਂ ਦੇ ਦੁੱਖ ਦੇ ਪੁੱਤ ਦੀ ਜੁਦਾਈ ਤੇ ਆਧਾਰਿਤ ਸੀ। ਰਾਜਵੀਰ ਨੇ ਕਿਹਾ ਸੀ ਕਿ ਜਦੋਂ ਇਹ ਵੀਡੀਓ ਘਰ ਆਈ, ਮਾਂ ਨੇ ਵੇਖ ਕੇ ਕਿਹਾ, ਪੁੱਤ ਇਹੋ ਜਿਹੇ ਗੀਤ ਨਾ ਕਰਿਆ ਕਰ, ਦਿਲ ਕੰਬ ਜਾਂਦਾ ਹੈ। ਪਰ ਰਾਜਵੀਰ ਨੇ ਕਿਹਾ, ਇਹ ਗੀਤ ਮੇਰੇ ਦਿਲ ਦੇ ਬਹੁਤ ਨੇੜੇ ਹੈ ਮਾਂ, ਇਹ ਮੇਰੀ ਆਵਾਜ਼ ਨਹੀਂ ਮੇਰੀ ਰੂਹ ਬੋਲ ਰਹੀ ਸੀ। Rajveer Jawanda ਕੋਈ ਆਮ ਗਾਇਕ ਨਹੀਂ ਸੀ ਦੋਸਤੋ, ਉਸ ਦਾ ਸਫ਼ਰ ਬਿਲਕੁਲ ਜ਼ਮੀਨ ਤੋਂ ਆਸਮਾਨ ਤੱਕ ਸੀ। ਰਾਜਵੀਰ ਨੇ ਨੌਕਰੀ ਕੀਤੀ ਸੀ ਪੁਲਿਸ ਡਿਪਾਰਟਮੈਂਟ ਵਿੱਚ, ਪਰ ਉਸ ਨੂੰ ਦਿਲ ਵਿੱਚ ਸਿਰਫ ਇੱਕੋ ਹੀ ਜਜ਼ਬਾ ਸੀ, ਗਾਣਾ ਗਾਉਣ ਦਾ। ਕਈ ਸਾਲ ਸਟਰਗਲ ਕੀਤੀ, ਸਵੇਰੇ ਡਿਊਟੀ, ਸ਼ਾਮ ਨੂੰ ਸੰਗੀਤ ਦੀ ਰਿਹਰਸਲ। ਉਹ ਕਹਿੰਦਾ ਸੀ, ਮੈਂ ਪੁਲਿਸ ਦੀ ਯੂਨੀਫਾਰਮ ਵਿੱਚ ਗੀਤ ਗਾਉਣ ਦਾ ਸੁਪਨਾ ਵੇਖਦਾ ਸੀ। ਜਦੋਂ ਰਾਜਵੀਰ ਨੂੰ ਆਪਣੀ ਤਨਖਾਹ ਨਾਲੋਂ ਜ਼ਿਆਦਾ ਪੈਸੇ ਮਿਊਜ਼ਿਕ ਨਾਲ ਆਉਣ ਲੱਗੇ ਤਾਂ ਉਸਨੇ ਨੌਕਰੀ ਛੱਡ ਦਿੱਤੀ। ਉਹਦਾ ਪਹਿਲਾ ਵੱਡਾ ਹਿੱਟ ਗੀਤ ਸੀ ਦੁੱਗ ਦੁੱਗ ਵਾਲੇ ਯਾਰ। ਉਹ ਗੀਤ ਨੇ ਪੰਜਾਬ ਵਿੱਚ ਧਮਾਕਾ ਕਰ ਦਿੱਤਾ ਸੀ। ਜਦੋਂ YouTube ਵੀ ਜ਼ਿਆਦਾ ਮਸ਼ਹੂਰ ਨਹੀਂ ਸੀ, ਪਰ ਰਾਜਵੀਰ ਦਾ ਉਹ ਗੀਤ ਲੋਕਾਂ ਦੇ ਦਿਲਾਂ ਵਿੱਚ ਵੱਸ ਗਿਆ ਸੀ। ਸੋਚੋ ਦੋਸਤੋ, ਬਿਨਾਂ ਵੱਡੀ ਪ੍ਰਮੋਸ਼ਨ ਦੇ ਸਿਰਫ ਆਵਾਜ਼ ਦੇ ਬਲ ਤੇ ਉਹ ਗਾਣਾ ਲੋਕਾਂ ਦੀ ਜ਼ੁਬਾਨ ਤੇ ਚੜ੍ਹ ਗਿਆ ਸੀ। Rajveer ਜਵੰਦੇ ਦੀ ਮਾਂ ਉਹਦੀ ਸਭ ਤੋਂ ਵੱਡੀ ਤਾਕਤ ਸੀ। ਉਸ ਨੇ ਹਮੇਸ਼ਾ ਪੁੱਤ ਨੂੰ ਅੱਗੇ ਵਧਣ ਲਈ ਕਿਹਾ, ਪਰ ਕਦੇ ਵੀ ਇਹੋ ਜਿਹਾ ਗੀਤ ਨਾ ਗਾਉਣ ਲਈ ਕਿਹਾ ਜੋ ਦਿਲ ਨੂੰ ਹਿਲਾ ਦੇਵੇ। ਜਦੋਂ ਪੁੱਤ ਮਰੇ ਨਾ ਭੁੱਲਦੀਆਂ ਮਾਵਾਂ ਗਾਣਾ ਆਇਆ, ਉਸ ਦੇ ਪਰਿਵਾਰ ਨੇ ਵੇਖਿਆ, ਸਭ ਰੋ ਪਏ। ਮਾਂ ਨੇ ਕਿਹਾ, ਇਹ ਗੀਤ ਤਾਂ ਮਾਵਾਂ ਦੇ ਦਿਲ ਨੂੰ ਚੀਰ ਦਿੰਦਾ ਹੈ। ਰਾਜਵੀਰ ਨੇ ਕਿਹਾ, ਮਾਂ ਇਹ ਮੇਰੀ ਰੂਹ ਦਾ ਸੱਚ ਹੈ। ਜਦੋਂ ਮਾਂ ਪੁੱਤ ਨੂੰ ਖੋ ਬੈਠਦੀ ਹੈ ਤਾਂ ਉਸ ਦਾ ਹਰ ਦਿਨ ਰੋਜ਼ ਦਾ ਮੌਤ ਵਰਗਾ ਹੁੰਦਾ ਹੈ। ਉਹ ਗੀਤ ਕੇਵਲ ਗੀਤ ਨਹੀਂ ਸੀ, ਇੱਕ ਮਾਂ ਦੇ ਦੁੱਖ ਦੀ ਆਵਾਜ਼ ਸੀ। ਦੋਸਤੋ, ਹੁਣ ਰਾਜਵੀਰ ਜਵੰਦੇ ਦੀ ਪੁਰਾਣੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਕਈ ਵੀਡੀਓ ਉਸ ਦੇ ਕਾਲਜ ਤੇ ਸਕੂਲ ਦੇ ਸਮੇਂ ਦੀਆਂ ਨੇ, ਜਿੱਥੇ ਉਹ ਮੰਚ ਤੇ ਖੜਾ ਹੋ ਕੇ ਗੀਤ ਗਾ ਰਿਹਾ ਸੀ ਤੇ ਵਿਦਿਆਰਥੀ ਤਾੜੀਆਂ ਮਾਰ ਰਹੇ ਸਨ। ਉਹਦੀਆਂ ਉਹ ਵੀਡੀਓ ਵੇਖ ਕੇ ਲੋਕ ਕਹਿੰਦੇ ਨੇ, ਇਹ ਆਵਾਜ਼ ਤਾਂ ਜਨਮ ਜਨਮਦਾਤਾ ਦੀ ਸੀ। ਪਰ ਨਾਲ ਵੀ ਫੇਕ ਵੀਡੀਓ ਵੀ ਚੱਲ ਰਹੀਆਂ ਨੇ। ਕਈ ਚੈਨਲਾਂ ਨੇ ਕਿਹਾ ਜਾ ਰਿਹਾ ਹੈ ਰਾਜਵੀਰ ਜਵੰਦੇ ਦਾ ਕਾਤਲ ਮਾਮਾ ਨਿਕਲਿਆ।
ਇਹ ਸਾਰੀਆਂ ਅਫਵਾਹਾਂ ਹਨ। ਅਸਲ ਗੱਲ ਇਹ ਹੈ ਕਿ ਰਾਜਵੀਰ ਦੀ ਯਾਦ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਜੀ ਰਹੀ ਹੈ। ਰਾਜਵੀਰ ਦੇ ਭੋਗ ਸਮਾਗਮ ਵਿੱਚ ਲੁਧਿਆਣਾ ਦੇ ਜਗਰਾਉਂ ਦੇ ਐਮਪੀ ਨੇ ਕਿਹਾ ਸੀ ਕਿ ਉਸ ਦੀ ਘਰਵਾਲੀ ਨੂੰ ਨੌਕਰੀ ਦਿੱਤੀ ਜਾਏਗੀ ਤਾਂ ਜੋ ਉਹ ਆਪਣਾ ਜੀਵਨ ਚਲਾ ਸਕੇ, ਪਰ ਅਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਨੌਕਰੀ ਪੁਲਿਸ ਵਿੱਚ ਮਿਲੇਗੀ ਜਾਂ ਕਿਸੇ ਹੋਰ ਡਿਪਾਰਟਮੈਂਟ ਵਿੱਚ। ਉਸ ਦੀ ਪੜ੍ਹਾਈ ਤੇ ਕਾਬਲੀਅਤ ਦੇ ਅਨੁਸਾਰ ਹੀ ਨੌਕਰੀ ਦਿੱਤੀ ਜਾਵੇਗੀ। ਦੋਸਤੋ, Rajveer Jawanda ਸਾਡੇ ਦਿਲ ਵਿੱਚ ਹਮੇਸ਼ਾ ਜਿੰਦਾ ਰਹੇਗਾ। ਉਹ ਕੇਵਲ ਗਾਇਕ ਨਹੀਂ ਸੀ, ਉਹ ਇੱਕ ਜਜ਼ਬਾ ਸੀ, ਇੱਕ ਆਵਾਜ਼ ਜੋ ਮਾਂ ਦੇ ਹੰਝੂਆਂ ਤੱਕ ਪਹੁੰਚ ਜਾਂਦੀ ਸੀ। ਉਸ ਦਾ ਇਹ ਗੀਤ ਪੁੱਤ ਮਰੇ ਨਾ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਇਹ ਲਾਈਨਾਂ ਹਰ ਸੁਣਨ ਵਾਲੇ ਨੂੰ ਰੋਣ ਤੇ ਮਜਬੂਰ ਕਰ ਦਿੰਦੀਆਂ ਹਨ। ਤੁਸੀਂ ਦੱਸੋ ਦੋਸਤੋ, ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਦਾ ਹੈ? ਕਿ ਤੁਸੀਂ ਵੀ ਇਹ ਗੀਤ ਸੁਣ ਕੇ ਰੋ ਪਏ ਸੀ? ਆਪਣਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਅਤੇ ਵਾਹਿਗੁਰੂ ਲਿਖੋ Rajveer Jawanda ਦੀ ਆਤਮਾ ਦੀ ਸ਼ਾਂਤੀ ਲਈ। ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਅਸੀਂ ਇਹੋ ਜਿਹੀਆਂ ਹੋਰ ਵੀਡੀਓ ਤੁਹਾਡੇ ਤੱਕ ਲਿਆ ਸਕੀਏ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।